ਇਸ਼ਕ ਤੇਰੇ ਸਾਨੂੰ ਪਾਗਲ ਕੀਤਾ, ਅਸੀਂ ਨਾ ਜਿਉਂਦੇ ਨਾ ਮੋਏ। ਇਸ਼ਕ ਤੇਰੇ ਸਾਨੂੰ ਪਾਗਲ ਕੀਤਾ, ਅਸੀਂ ਨਾ ਜਿਉਂਦੇ ਨਾ ਮੋਏ। ਸਾਡੇ ਨਾਲ ਜੋ ਹੋਈ ਵੈਰ ਨੇ, ਹਾਏ, ਉਹ ਕਿਸੇ ਨਾਲ ਨਾ ਹੋਏ। ਹੱਥਾਂ ਨੂੰ ਮਹਿੰਦੀ, ਉਹ ਮਹਿੰਦੀ, ਨੀ ਮਹਿੰਦੀ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਟੱਪਾ ਟੱਪਾ ਬਲੇ ਧਰਤੀ, ਮੈਂ ਕਿਹੜੀ ਥਾਂ ਤੇ ਪੈਰ ਟਿਕਾਵਾਂ। ਚੱਪਾ ਚੱਪਾ ਬਲੇ ਧਰਤੀ ਵੀ ਮੈਂ ਕਿਹੜੀ ਥਾਂ ਤੇ ਪੈਰ ਟਿਕਾਵਾਂ। ਦੱਸ ਜਾਵੀਂ ਜਾਣ ਵਾਲੀਏ, ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ। ਦੱਸ ਜਾਵੀਂ ਜਾਣ ਵਾਲੀਏ, ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ। ਨੀ ਖੇੜਿਆਂ ਦੀ ਤੂੰ ਹੈ, ਖੇੜਿਆਂ ਦੀ ਤੂੰ ਡੋਲੀ ਚੜ੍ਹਨਾ, ਡੋਲੀ ਚੜ੍ਹਨਾ, ਖੇੜਿਆਂ ਦੀ ਤੂੰ ਡੋਲੀ ਚੜ੍ਹਨਾ। ਅਸੀਂ ਕਰੀਏ ਮਾਣ ਹੁਣ ਕਾਹਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਖੁਨਾਮੀ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਖੁਨਾਮੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਵੀ ਜਿਉਂ ਕਿ ਅਸੀਂ ਹੈ, ਜਿਉਂ ਕਿ ਅਸੀਂ ਕੀ ਕਰਨਾ, ਕੀ ਕਰਨਾ, ਜਿਉਂ ਕਿ ਅਸੀਂ ਕੀ ਕਰਨਾ। ਘੁੱਟ ਜ਼ਹਿਰ ਦੀ ਧਰਮ ਨੂੰ ਪਿਆ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ।
ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਉਹ ਬੈਠੇ ਉਮਰਾਂ ਦੇ ਰੋਗੀ ਲੁੱਟਣ ਆਏ ਨਜ਼ਾਰੇ। ਉਹ ਬੈਠੇ ਉਮਰਾਂ ਦੇ ਰੋਗੀ ਲੁੱਟਣ ਆਏ ਨਜ਼ਾਰੇ। ਨਾ ਛਣਕੀਂ, ਨਾ ਛਣਕੀਂ ਅੜੀਏ, ਗੱਲ ਪਹੁੰਚੂ ਸਰਕਾਰੇ। ਨਾ ਛਣਕੀਂ, ਨਾ ਛਣਕੀਂ ਅੜੀਏ, ਗੱਲ ਪਹੁੰਚੂ ਸਰਕਾਰੇ। ਬਿਨਾਂ ਬਾਲਣੋਂ, ਬਿਨਾਂ ਬਾਲਣੋਂ ਲਾਂਬੂ ਨਿਕਲੇ, ਨਿਕਲਣ ਜਦੋਂ ਬਣ ਠਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ। ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ। ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ। ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ। ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ। ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ। ਜੀ ਕਰਦਾ ਏ, ਜੀ ਕਰਦਾ ਏ ਝਾਂਜਰ ਪਾ ਕੇ ਉੱਡ ਜਾ ਕਬੂਤਰ ਬਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਇਹ ਝਾਂਜਰ ਸੀ ਮੈਨੂੰ ਗਾਨੀ, ਰੱਜ ਜਵਾਨੀ ਮਾਣੇ ਅੜਿਓ, ਓ ਮੇਰਾ ਦਿਲ ਜਾਨੀ। ਰੱਜ ਜਵਾਨੀ ਮਾਣੇ ਅੜਿਓ, ਓ ਮੇਰਾ ਦਿਲ ਜਾਨੀ। ਆਪਣੇ ਹੱਥੀਂ, ਆਪਣੇ ਹੱਥੀਂ ਦੇ ਗਿਆ ਪਰੋ ਕੇ ਮਣਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ।